ਧੀਆਂ ਸਿਰ ਤੇ ਬੋਝ ਨਹੀਂ ਹੁੰਦੀਆਂ, ਸਿਰ ਦਾ ਤਾਜ ਹੁੰਦੀਆਂ ਨੇ। ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਚੌਟਾਲਾ ਅੱਜ ਬੜਾ ਮਾਣ ਮਹਿਸੂਸ ਕਰ ਰਿਹਾ ਹੈ। ਮਾਤਾ ਪਰਵਿੰਦਰ ਕੌਰ ਅਤੇ ਪਿਤਾ ਜਗਦੇਵ ਸਿੰਘ ਦੇ ਘਰ ਜਨਮੀ ਹੋਣਹਾਰ ਧੀ sehjaldeep kaur ਨੇ ਸਰਵਿਸਿਜ਼ ਸਿਲੈਕਸ਼ਨ ਬੋਰਡ SSB ਦੀ ਮੈਰਿਟ ਸੂਚੀ ਵਿੱਚ ਸਿਖਰ ਤੇ ਰਹਿ ਕੇ NDA National Defence Academy clear ਕਰਕੇ ਮਾਂ-ਬਾਪ ਦਾ ਹੀ ਨਹੀਂ ਸਗੋਂ ਨਗਰ ਦਾ, ਜ਼ਿਲ੍ਹੇ ਦਾ, ਪੰਜਾਬ ਦਾ ਨਾਂ ਰੌਸ਼ਨ ਕੀਤਾ ਹੈ। NDA ਦੀ ਟ੍ਰੇਨਿੰਗ ਤੋਂ ਬਾਅਦ ਭਾਰਤੀ ਫੌਜ, ਭਾਰਤੀ ਏਅਰ ਫੋਰਸ, ਭਾਰਤੀ ਨੇਵੀ ਦੇ ਅਫਸਰਾਂ ਦੀ ਚੋਣ ਹੁੰਦੀ ਹੈ। ਧੀ sehjaldeep kaur ਦੀ ਪਹਿਲੀ ਪਸੰਦ ਭਾਰਤੀ ਨੇਵੀ ਹੈ। ਇਸ ਧੀ ਦੀ ਬਦੌਲਤ ਵੱਡਾ ਵੱਡਾ ਮੀਡੀਆ ਵੀ ਪਿੰਡ ਚੌਟਾਲਾ ਪਹੁੰਚ ਰਿਹਾ ਹੈ। ਸਾਡੇ ਨਗਰ ਚੌਟਾਲਾ ਲਈ ਬੜੇ ਮਾਣ ਦੀ ਗੱਲ ਹੈ ਕਿ ਧੀ sehjaldeep kaur ਪਿੰਡ ਦੀ ਪਹਿਲੀ ਕਮਿਸ਼ਨਡ ਅਫਸਰ ਹੋਵੇਗੀ। ਉਸਨੇ ਨਾ ਸਿਰਫ ਆਪਣੇ ਪਰਿਵਾਰ ਦਾ ਸਗੋਂ ਪਿੰਡ ਦਾ ਨਾਂ ਉੱਚਾ ਕੀਤਾ ਹੈ।
ਤੇ ਮੇਰਾ ਇਹ ਵੀ ਸੁਪਨਾ ਹੈ ਕਿ ਮੈਂ ਮਾਰਕੋਸ ਨੂੰ ਜੁਆਇਨ ਕਰਾਂ, ਕਿਉਂਕਿ ਮਾਰਕੋਸ ਦੀ ਲਾਈਫ ਇੱਕ ਅਲੱਗ ਜ਼ਿੰਦਗੀ ਹੁੰਦੀ ਹੈ। ਉਹਨਾਂ ਦਾ ਜਿਹੜਾ ਕੰਬੈਟ ਲਾਈਫ ਆ, ਉਹ ਇੱਕਦਮ ਅਲੱਗ ਹੁੰਦੀ ਹੈ। ਤੇ ਸਾਡੀ ਜਿਹੜੀ ਨਹੀਂ ਕੋਈ ਵੀ ਚੀਫ ਆਫ ਨੇਵਲ ਸਟਾਫ ਹੈ, ਉਹ ਅਜੇ ਤੱਕ ਕੋਈ ਵੂਮਨ ਆਫੀਸਰ ਨਹੀਂ ਬਣੇ ਹੈਗੇ। ਤੇ ਮੈਂ ਚਾਹੁੰਦੀ ਹਾਂ ਕਿ ਜੇਕਰ ਮੈਨੂੰ ਮੌਕਾ ਮਿਲੇਗਾ ਤੇ ਜੇਕਰ ਮੇਰਾ ਹਾਰਡ ਵਰਕ ਇਹ ਅਲਾਓ ਕਰੇਗਾ, then ਮੈਂ ਪੱਕਾ ਉਸ ਮੁਕਾਮ ਤੱਕ ਪਹੁੰਚਣਾ ਚਾਹੂੰਗੀ।